ਸਤਿ ਸ਼੍ਰੀ ਅਕਾਲ ਵੀਰ ਜੀ, Jagdeep diary farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਝੋਟੀਆਂ ਦਾ ਲੋਡ ਲੈ ਕੇ। ਚਾਰ ਪੰਜ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾ ਲਾਂਗੇ ਤੇ ਇੱਕ ਜਿਹੜੀ ਆਪਾਂ ਤੁਹਾਨੂੰ ਤੋਕੜ ਗੱਭਣ ਦਿਖਾ ਲਾਂਗੇ। ਤੇ ਆਹ ਜਿਹੜੀ ਝੋਟੀ ਇਹ ਵੀ ਸੂਈ ਸਵਾਈ ਆ ਤੇ ਬਾਕੀ ਬਾਈ ਜੀ ਨਾਲ ਕਰਦੇ ਆ ਗੱਲਬਾਤ ਤੇ ਲੈਂਦੇ ਆ ਕੱਲੀ ਕੱਲੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ ਵਧੀਆ ਬਾਈ।
ਸਭ ਤੋਂ Jagdeep diary farm ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਹਨਾਂ ਸਾਨੂੰ ਇੰਨਾ ਮਾਣ ਤੇ ਪਿਆਰ ਬਖਸ਼ਿਆ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ ਜੀ।
ਤੇ ਬਾਕੀ ਪਰਮਾਤਮਾ ਦੀ ਘੜੀ ਨੂੰ ਵੀਰੇ, ਵੀਰ ਭਾਈ ਤੁਸੀਂ ਥੋੜਾ ਲੇਟ ਹੋ ਗਏ।
ਹਾਂਜੀ ਹਾਂਜੀ ਬਾਈ। ਹਾਂਜੀ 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 ਬਾਈ ਜੀ।
ਮੱਝਾਂ ਦੇ ਅੱਜ ਵੀ 10 11 ਸੀ। ਤੇ ਬਾਕੀ ਦੂਜਿਆਂ ਦਾ ਤੁਹਾਡੇ ਆਉਣ ਤੋਂ ਪਹਿਲਾਂ ਹੁਣੇ ਮਤਲਬ ਝੋਟੀਆਂ ਵਿਕੀਆਂ ਦੂਜੀਆਂ, ਸੇਲ ਹੋ ਗਈਆਂ।
ਹਾਂਜੀ, ਸੇਲ ਹੋ ਗਈਆਂ, ਸੇਲ।
ਤੇ ਹੁਣ ਵੀ ਆਪਾਂ ਵੀ ਮਤਲਬ ਚਾਰ ਝੋਟੀਆਂ ਪਾਉਣ ਲੱਗੇ ਆ।
ਹਾਂਜੀ
ਇੱਕ ਆਪਣੇ ਕੋਲ ਤੋਕੜ ਗੱਭਣ ਟੌਪ ਦੀ, ਜਿਹੜੀ ਦੁੱਧ ਆਪਣੇ ਕੋਲ 18 ਕਿਲੋ ਕੱਢ ਕੇ ਗਈ ਆ ਤੇ 5 ਮਹੀਨੇ ਦੀ ਗਾੜੀ ਗੱਭਣ ਹੈ ਵੀਰ ਭਾਜੀ ਦੀਆਂ।
ਹਾਂਜੀ ਬਾਈ ਜੀ। ਸਪੈਸ਼ਲ ਜੋ ਜਿਹਨੂੰ ਕਹਿੰਦੇ। ਹਾਂਜੀ ਬਾਈ, ਹਾਂਜੀ।
ਤੇ ਇੱਕ ਆਈਟਮ ਤੇ ਆਪਣੇ ਕੋਲ 20 ਕਿਲੋ ਤੇ ਝੋਟੀ ਚੱਲੀ ਜਾਂਦੀ ਵੀਰੇ, ਮੰਨ ਲਾ ਤਿਆਰ ਆ, ਜਿਹੜਾ ਮਰਜੀ ਜੇ ਕਿਤੇ ਮੰਨ ਦੋ ਡੰਗ ਜਿਹਨੇ ਸਾਡੇ ਕੋਲ ਲੈਣੀ ਹੋਵੇ ਤੇ ਮੰਨ ਲਾ ਵੀ ਕੰਡਾ ਲਵਾ ਸਕਦਾ ਦੋ ਡੰਗ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਬਿਲਕੁਲ ਤਿਆਰ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਹਾਂਜੀ
3.5 4 ਕਿਲੋ ਦੀ ਗਾੜੀ ਹੋਊਗੀ ਤੇ 20 ਕਿਲੋ ਅੱਜ ਦੀ ਘੜੀ ਦੇ ਵਿੱਚ ਮੰਨ ਲਾ ਮੌਕੇ ਦਾ ਮਤਲਬ ਕਿ
ਹਾਂਜੀ।
ਨੈਟ ਤਿਆਰ ਠੰਡਾ
ਤਿਆਰ ਆ ਮੌਕੇ ਤੇ ਜਿਹੜੀ ਘੜੀ ਦਾ ਮਤਲਬ ਤਿਆਰ ਦੁੱਧ ਵੀਰੇ।
ਲਓ ਜੀ, 20 ਕਿਲੋ ਤਿਆਰ ਝੋਟੀ ਥੱਲੇ, ਬਿਲਕੁਲ ਤਿਆਰ ਜਿਹਨੂੰ ਹਾਜ਼ਰ ਨਾਜ਼ਰ ਆਂਦੇ ਆ।
ਹਾਂਜੀ ਹਾਂਜੀ ਭਾਈ।
ਤੇ ਬਾਕੀ ਜੇ ਅਡਰ ਦੀ ਗੱਲ ਕਰ ਲਈਏ ਤੇ ਫਿਟਿੰਗ ਵਾਲਾ ਅਡਰ ਆ ਗਿਆ ਤੇ ਥਣ
ਖੋਲੀਏ ਬਾਈ।
ਹਾਂਜੀ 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 ਭਾਈ।
ਬਿਲਕੁਲ ਨੋਕ ਵਾਲਾ ਆ ਗਿਆ। ਤੇ ਬਾਕੀ ਜਿਹੜੀਆਂ ਬਰੀਕੀਆਂ ਬਰੂਕੀਆਂ ਝੋਟੀ ਦੀਆਂ ਬਹੁਤ ਆ।
ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਸਿੰਗ ਸੁੰਗ ਦਿਖਾ ਦਿੰਦੇ ਆ, ਬਿਲਕੁਲ ਐ ਜੈਡ ਬਲੈਕ ਜਿਹਨੂੰ ਕਹਿੰਦੇ ਨੇ ਝੋਟੀ। ਬਾਕੀ ਗਾੜ ਪਛਾੜ ਦੀ, ਬਾਕੀ ਅਡਰ ਦੀ ਕੁਆਲਿਟੀ ਤੁਹਾਨੂੰ ਇੱਕ ਵਾਰੀ ਅੱਗੋਂ ਦਿਖਾ ਦਿੰਦੇ ਆ। ਗਾੜ ਪਛਾੜ ਦੇਖੋ ਜੀ, ਨਾੜਾ ਨੂੜਾ ਅਡਰ ਤੇ ਬਹੁਤ ਆ ਤੇ ਬਾਕੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ।
ਬਾਕੀ ਵੀਰੋ ਭਾਈ ਜਿੰਨੀ ਵੀ ਹੈਗੀ ਨਾ ਸਿਰ ਤੋਂ ਲੈ ਕੇ ਮਤਲਬ ਵੀ ਇਹ ਲੇਵੇ ਜਿਹੜੇ ਨਾ ਕਿ ਵਿਰਲੀਆਂ ਮਾਂ ਨੂੰ ਲੱਗਦੇ ਹੁੰਦੀਆਂ।
ਹਾਂਜੀ, ਸਹੀ ਸਹੀ ਗੱਲ ਹੈ ਬਾਈ।
ਬਾਕੀ ਜੇ ਕਹਿ ਦਈਏ ਨਾ ਮੈਂ ਗਿੱਠ ਤੇ ਆਉਣ ਨੂੰ ਤੇ ਗਿੱਠ ਤੇ ਆਉਣ ਨੂੰ, ਇੱਧਰ ਇਹਨੂੰ ਘੁਮਾਇਓ ਭਾਈ ਕੈਮਰਾ ਦੇ ਦੀਆਂ ਇਹਨੂੰ।
ਲਓ ਜੀ, ਲਓ ਜੀ, ਵੇਖੋ ਜੀ, ਗੇਟ ਤੇ ਲੱਗੀਆਂ ਨੇ, ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ।
ਮੈਂ ਨਾ ਜਿੰਨੇ ਵੀ ਕਹਿ ਦਈਏ ਨਾ ਭਾਈ, ਮਤਲਬ ਪੈਰਾਂ ਤੋਂ ਲੈ ਕੇ ਕਹਿ ਦਈਏ ਪਿਓਰ ਅਸਲ ਮਤਲਬ ਬਰੀਡਰ ਮੈਂ ਆ ਜਿਹੜੀ ਗੱਲ ਕਰਨ ਵਾਲੀ ਗਾੜ ਭਾਈ 3.5 ਤੋਂ 4 ਕਿਲੋ ਦੇ ਵਿੱਚ ਗਾੜੀ ਚੱਲਦੀ ਬਈ, ਜਿਹੜੀ ਗੱਲ ਕਰਨ ਵਾਲੀ ਆ।
ਜੀ ਵੀਰੇ, ਜੇ ਆਪਾਂ ਗਾੜ ਦੀ ਗੱਲ ਕਰੀਏ ਕਿੰਨੀ ਹੈ ਜਿਹੜੀ ਪ੍ਰੋਪਰ ਜਿਹੜੀ? ਮਤਲਬ 3.5 ਤੋਂ ਪਲੱਸ ਆ।
ਹਾਂ, 20 ਪਲੱਸ ਦੁੱਧ ਹੈ ਕੰਡੇ ਦੇ, ਮਤਲਬ ਅੱਜ ਦੀ ਘੜੀ ਦੇ ਵਿੱਚ ਤਿਆਰ ਆ। ਜਿਹਨੇ ਵੀ ਸਾਡੇ ਕੋਲ ਲੈਣੀ ਦੋ ਡੰਗ ਭਾਈ ਕੰਡੇ ਦੇ ਦੁੱਧ ਸਾਡੇ ਕੋਲ ਤੇ ਰਖਾ ਸਕਦਾ।
ਹਾਂਜੀ ਹਾਂਜੀ।
ਜਿਹੜੀ ਇਹ ਨਹੀਂ ਵੀ ਹੈਗਾ ਵੀ ਬੱਚਾ ਛੱਡਣਾ ਛੱਡਣਾ ਨਹੀਂ ਛੱਡਣਾ ਬਈ, ਇੰਨੀ ਕੁ ਠੰਡੀ ਮੈਂ ਨਾ ਵੀ ਅੰਤ ਕੋਈ ਨਹੀਂ ਭਾਈ, ਜਿਹੜੀ ਗੱਲ ਕਰਨ ਵਾਲੀ ਆ।
ਲਓ ਜੀ, ਸੀਲ ਠੰਡੀ ਜਿਹਨੂੰ ਕਹਿੰਦੇ। ਲਓ ਜੀ, ਅਡਰ ਜਿਹੜਾ ਗਾੜ ਪਛਾੜ ਬਿਲਕੁਲ ਬਰਾਬਰ ਆ ਤੇ ਨਾੜਾਂ ਜਿਹੜੀਆਂ ਪਿੰਡੇ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਮੇਰਾ ਵੀਰ, ਵੀਡੀਓ ਬਿਲਕੁਲ ਐ ਪ੍ਰੋਪਰ ਵੇਖ ਸਕਦੇ ਜੇ।
ਤੇ ਖੋਲੋ ਭਾਈ ਮਾੜੀ ਜੀ
ਤੇ ਬਾਕੀ ਇਹ ਆ ਵੀ ਤੋਰ ਕੇ ਤੁਹਾਨੂੰ ਦਿਖਾਉਣ ਲੱਗੇ ਆ ਝੋਟੀ, ਤੇ ਤੋਰ ਦੇ ਲੰਬੀ ਜੀ ਕਰਕੇ ਮੇਰਾ ਵੀਰ। ਲਓ ਜੀ, ਜਾਂਦੇ ਕਾਲੀ ਵੀਰ ਜਾਂਦੇ।
ਕਾਲੀ ਦੇਖਦਾ ਫਿਰਦਾ ਵੀ ਭਾਜੀ।
ਹਾਂਜੀ ਹਾਂਜੀ ਹਾਂਜੀ, ਦੇਖੋ ਜੀ।
ਪਰਮਾਤਮਾ ਦੀ ਮਿਹਰ ਨਾਲ ਨਾ ਇਹ ਰੰਗ ਰੂਪ ਜਿਹੜਾ ਨਾ ਕੋਈ 100 ਮੈਂ ਚੋਂ ਇੱਕ ਨੂੰ ਲੱਗਦਾ ਭਾਈ, ਜਿਹੜੀ ਥੱਲੇ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਬਾਈ ਜੀ, ਸਹੀ ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਐਨ ਤੋਰ ਕਾਲੀ ਲੰਮੀ ਤੋਰ ਮੈਂ ਦਦੀ ਆ।
ਤੋਰ ਤੇ ਜੀ
ਤੇ ਪਰਮਾਤਮਾ ਦੀ ਮਿਹਰ ਨਾਲ ਸਾਰੀਆਂ ਮਈਆਂ ਨੂੰ ਜੁਗਾੜ ਨਹੀਂ ਲੱਗਦਾ ਕੋਈ।
ਬਾਕੀ ਪਿੱਠ ਪੂੜੇ ਦੀ ਕੁਆਲਿਟੀ ਬਹੁਤ ਚੰਗੀ ਹੈ ਜੀ। ਵੇਖੋ ਜੀ, 3 ਫੁੱਟ ਚੌੜੀ ਜਿਹਨੂੰ ਕਹਿੰਦੇ ਨੇ। ਕਮਾਲਾ ਕਮਾਲਾ ਬਾਈ, ਉਹ ਕਮਾਲੇ।
ਐ ਆਸਤੇ ਆਸਤੇ ਤੋਰ ਮੇਰਾ ਆਸਤੇ।
ਆਸਤੇ ਆਸਤੇ ਦੋ।
ਵੇਖੋ ਜੀ, ਅਡਰ ਦੀ ਕੁਆਲਿਟੀ ਬਿਲਕੁਲ ਫਿਟਿੰਗ ਵਾਲਾ ਹੈਗਾ ਤੇ 20 ਕਿਲੋ ਬਿਲਕੁਲ ਹਾਜ਼ਰ।
ਅੱਜ ਦੀ ਘੜੀ 'ਚ ਬਈ ਦੁੱਧ ਜਿਹੜੀ ਗੱਲ ਕਰਨ ਵਾਲੀ, ਕੰਡੇ ਤੇ ਦੁੱਧ ਰਖਾ ਸਕਦੀ ਆ। ਤੇ ਇੱਕ ਗੱਲ ਹੋਰ ਖਾਸ ਤੇ ਝੋਟੀ ਦੀ, ਬਿਲਕੁਲ ਝੋਟੀ ਤਾਜੀ ਸੂਈ ਵਾਲੀ, ਮੈਲੇ ਤੇ ਨਹੀਂ ਲੱਗੀ।
ਹਾਂਜੀ ਹਾਂਜੀ ਬਾਈ ਜੀ। ਹਾਂਜੀ,
ਜਿੱਦਣ ਭਾਜੀ ਜਿੱਦਣ ਮੈਲੇ ਤੇ ਲੱਗ ਗਈ, ਇਹਨਾਂ ਨੇ ਪਤਾ 22 ਕਿਲੋ ਦੁੱਧ ਦੇ ਤੇ 23 ਕਿਲੋ ਦੁੱਧ, ਪਰ ਅੱਜ ਦੀ ਘੜੀ ਆਪਣੇ ਘਰ ਦੀ ਦੁੱਧ ਦੀ ਗੱਲ ਕਰਦੇ ਆ, ਜਿਹੜਾ ਸਾਡੇ ਘਰ ਦੁੱਧ ਅੱਜ ਤਿਆਰ ਆ। ਅੱਜ ਅਸੀਂ 20 ਕਿਲੋ ਦੁੱਧ ਮਿੰਟ ਦੋ ਕੰਡੇ ਤੇ ਦੋ 10 ਕਿਲੋ ਕੰਡੇ ਤੇ 10 ਕਿਲੋ ਕੰਡੇ ਤੇ ਦੁੱਧ ਰਖਾ ਸਕਦੇ ਆ।
ਬਿਲਕੁਲ ਕੰਡੇ ਤੇ ਚਾੜ ਦਿੰਦੇ।
ਤੇ ਬਾਕੀ ਬਿੰਦੀਆਂ ਵਾਲਾ ਭਾਈ ਚੱਡਾ ਤੇ ਕੋਈ ਅੰਤ ਕੋਈ ਨਹੀਂ ਮੁੱਲ ਕੋਈ ਕੱਟੀ ਦਾ ਭਾਈ, ਜਿਹੜੀ ਗੱਲ ਕਰਨ ਵਾਲੀ ਜਿੰਨੀ ਵੀ ਸਿਫਤ ਕਰ ਲਈ ਓਨੀ ਝੋਟੀ ਦੀ ਥੋੜੀ ਭਾਈ।
ਹਾਂਜੀ, ਲਓ ਜੀ, ਤੇ 20 ਕਿਲੋ ਬਿਲਕੁਲ ਨੈਟ ਤਿਆਰ ਆ।
ਹਾਂਜੀ ਹਾਂਜੀ।
ਤੇ ਰੇਟ ਫਿਰ ਦੱਸ ਦੇ ਜੀ।
ਰੇਟ ਤੇ ਭਾਈ ਪਰਮਾਤਮਾ ਦੀ ਮਿਹਰ ਨਾਲ ਇਹ ਇਹੋ ਜਿਹੀ ਝੋਟੀ 20 ਕਿਲੋ ਵਾਲੀ ਦਾ ਮਤਲਬ 3 3.5 ਲੱਖ 4 ਲੱਖ ਵੀ ਮੁੱਲ ਕਰਦੇ ਆ, ਪਰ ਆਪਾਂ ਮੁੱਲ ਨਹੀਂ ਵੀਰ ਕਰਨਾ।
ਹਾਂਜੀ ਹਾਂਜੀ,
ਆਪਾਂ ਵਿੱਚੇ ਛੋਟ ਛੜਾਪਾ ਕਰਕੇ ਸਭ ਕੁਝ 2.5 ਲੱਖ ਦੀ ਜੈਸ ਨੋ ਵਾ ਝੋਟੀ 2.5 ਲੱਖ ਦੀ ਦੇ ਦਾਂਗੇ, ਜਿਹੜੀ ਗੱਲ ਕਰਨ ਵਾਲੀ।
ਸਭ ਕੁਝ ਛੱਡ ਕੇ। ਲਓ ਜੀ, 2.5 ਲੱਖ ਦੀ ਝੋਟੀ ਆ ਗਈ, 20 ਕਿਲੋ ਬਿਲਕੁਲ ਨੈਟ ਤਿਆਰ ਆ ਤੇ ਬਿਲਕੁਲ ਜੈਡ ਬਲੈਕ ਆ।
ਹਾਂਜੀ ਹਾਂਜੀ ਬਾਈ ਜੀ। ਕੰਡੇ ਵਾਲਾ ਭਾਈ ਦੁਨੀਆ
ਤੇ ਮਗਰ ਕੱਟੀ ਤੇ ਕੱਟਾ ਆ ਗਿਆ ਤੇ
ਮਗਰ ਕੱਟਾ ਆ ਗਿਆ।
ਮਗਰ ਕਟਾ ਜੇ ਭਾਈ, ਜਿਹੜੀ ਗੱਲ ਕਰਨ ਵਾਲੀ।
ਲਓ ਜੀ, ਕੱਟਾ ਆ ਗਿਆ ਮਗਰ।
ਹਾਂਜੀ ਹਾਂਜੀ।
ਦੇਖ ਲਓ ਜੀ, ਇੱਕ ਵਾਰੀ ਚਾਰ ਚੁਫੇਰੇ ਕੈਮਰਾ ਘੁਮਾਤਾ ਵਾ ਤੇ ਬਾਕੀ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ ਫਿਰ।
ਹਾਂਜੀ ਹਾਂਜੀ। ਬਾਕੀ ਪਰਮਾਤਮਾ ਨੇ ਵੀਰੇ ਇਹ ਲੇਵੇ ਨਹੀਂ ਲੱਗਦੇ ਜਿਹੜੀ ਗੱਲ ਕਰਨ ਵਾਲੀ ਦੀ।
ਨਹੀਂ ਲੱਗਦੇ ਬਾਈ, ਨਹੀਂ ਲੱਗਦੇ ਜੀ।
ਬਾਕੀ ਜਿਹੜਾ ਭਾਅ ਮੰਗਿਆ ਨਾ ਵੀਰੇ, 20 ਕਿਲੋ ਵਾਲੀ ਮੈਂ 3.5 4 ਲੱਖ ਦੀ ਮਿਲਦੀ ਬਈ, ਜਿਹੜੀ ਗੱਲ ਕਰਨ ਵਾਲੀ।
ਹਾਂਜੀ, ਤੇ ਜਗਦੀਪ ਹੋ ਜਾਊਗਾ ਕੋਈ ਮਾਨਤਾਨ, ਕੋਈ ਛੋਟ ਛਾਟ ਥੋੜੀ ਬਹੁਤ?
ਮੈਂ ਇਹਨਾਂ ਵਿੱਚ ਇਹ ਸਭ ਕੁਝ ਛੋੜ ਛੜੱਕਾ ਕਰਕੇ 2.5 ਦੀ ਦੇ ਦਾਂਗੇ ਬਾਈ, ਜਿਹੜੀ ਗੱਲ ਕਰਨ ਵਾਲੀ।
ਸਭ ਕੁਝ ਐ 2.5 ਦੀ। ਲਓ ਜੀ, ਅੱਗੇ ਆ ਗਈ ਜੀ 2 ਨੰਬਰ ਤੇ।
ਹਾਂਜੀ ਜੀ। ਅੱਗੇ ਭਾਈ ਇਹ ਝੋਟੀ ਆ ਗਈ 2 ਨੰਬਰ ਤੇ, ਇਹਦੇ ਕੋਲ ਦੁੱਧ ਹੋਊਗਾ ਭਾਈ 10 ਕਿਲੋ, ਪਰ 9 ਕਿਲੋ ਦੀ ਓਟ ਦਵਾਂਗੇ ਭਾਈ, ਜਿਹੜੀ ਗੱਲ ਕਰਨ ਵਾਲੀ।
ਹਾਂਜੀ, ਲਓ ਜੀ, ਇਹ ਬਾਈ ਤੋਕੜ ਕੱਪਣ ਜਿਹੜੀ ਦੱਸ ਰਹੇ।
ਹਾਂ, 5 ਮਹੀਨੇ ਦੀ ਗੱਭਣ ਆ, ਦੁੱਧ ਦੇ ਕੋਈ 9 ਕਿਲੋ ਹੋਊਗਾ ਬਾਈ ਕੰਡੇ ਅੱਜ ਦੀ ਘੜੀ 'ਚ ਤਿਆਰ ਦੁੱਧ ਦੀ।
ਹਾਂਜੀ
ਤੇ ਬਾਕੀ ਚੋਣ ਚਾਣ ਵਾਲੀ ਬਾਈ, ਬਾਕੀ ਇਹਨੂੰ ਇੱਧਰ ਵੇਖੋ ਭਾਈ, ਐਨ ਕੈਮਰਾ ਘੁਮਾਇਓ।
ਹਾਂਜੀ,
ਐ ਆਪਾਂ ਤੇ ਆਹ ਚੀਜ਼ਾਂ ਲੈਨੇ ਬਾਈ, ਇੱਧਰ ਐਨ ਕੈਮਰਾ ਜਿੱਦਾਂ ਐਚ ਗਈਆਂ ਨੇ ਆ ਥੱਲੇ ਕੈਮਰਾ ਘੁਮਾਇਓ।
ਲਓ ਜੀ, ਲਓ ਜੀ, ਦੋ ਦਾ ਪੈਪ ਲੱਗਾ ਜੀ, ਵੇਖੋ ਜੀ।
ਮੈਂ ਨਾ ਦੂੰ ਪਾਸੇ ਭਾਈ, ਇੱਕ ਪਾਸੇ ਨਹੀਂ ਭਾਈ ਲੱਗੂਗਾ, ਇੱਧਰ ਦੂੰ ਪਾਸੇ ਕੈਮਰਾ ਘੁਮਾਇਓ ਭਾਈ।
ਹਾਂਜੀ, ਲਓ ਜੀ, ਦੋ ਪਾਸੇ ਕੈਮਰਾ ਘੁਮਾ ਦਿੰਦੇ ਆ।
ਹਾਂਜੀ, ਐ ਮਿਲਕ ਇਹ ਭਾਈ 18 ਕਿਲੋ ਸਾਡੇ ਕੋਲ ਐ ਕੰਡਾ ਦਾ ਦੁੱਧ ਲਵਾ ਕੇ ਗਈ ਭਾਈ ਇਹ ਝੋਟੀ, ਜਿਹੜੀ ਗੱਲ ਕਰਨ ਵਾਲੀ।
ਲਓ ਜੀ, ਲਓ ਜੀ, ਦੋ 18 ਕਿਲੋ ਬਿਲਕੁਲ 5 ਮਹੀਨਿਆਂ ਦੀ ਚੈੱਕ ਪਾਸ ਤੇ 10।
ਚੈੱਕ ਪਾਸ ਆ, ਦੁੱਧ 10 ਕਿਲੋ ਹੋਊਗਾ, 9 ਕਿਲੋ ਦੀ ਓਟ ਦਵਾਂਗੇ ਭਾਈ, ਜਿਹੜੀ ਗੱਲ ਹੈ।
ਤੇ ਬਾਕੀ ਜੇ ਝੋਟੀ ਦੀ ਗੱਲ ਕਰ ਲਈਏ ਤੇ ਜੈਡ ਬਲੈਕ ਝੋਟੀ ਜਿਹਨੂੰ ਕਹਿੰਦੇ।
ਐ ਜਾਮ ਵਰਗੀ ਆ ਬਾਈ, ਜਿਹੜੀ ਗੱਲ ਕਰਨ ਵਾਲੀ ਆ।
ਲਓ ਜੀ, ਜਿਹੜੇ ਅਡਰ ਦੀ ਗੱਲ ਕਰ ਲਈਏ, ਪਿੱਛੋਂ ਇੱਕ ਵਾਰੀ ਦਿਖਾ ਦਿੰਦੇ ਆ ਤੇ ਸੱਜਣਾ ਜਿਹਨਾਂ ਅਡਰ ਲਈ ਫਿਰਦੀ ਆ।
ਮੈਂ ਨਾ ਭਾਜੀ ਇੱਕ ਗੱਲ ਹੋਰ ਆ, 7:30 ਵਜੇ ਦੀ ਸਵੇਰ ਦੀ ਚਵਾਈ ਹੋਊਗੀ ਝੋਟੀ ਦੀ, ਜਿਹੜੀ ਗੱਲ ਕਰਨੀ ਆ।
ਹਾਂਜੀ, ਲਓ ਜੀ, 7:30 ਵਜੇ ਚਵਾਈ ਕੀਤੀ ਆ ਤੇ ਖੋਲ ਕੇ ਤੋਰਦੇ ਕਾਲੀ।
ਹਾਂਜੀ ਹਾਂਜੀ। ਤੇ ਬਾਕੀ ਪਰਮਾਤਮਾ ਦੀ ਬਾਈ ਜੇ ਦੁੱਧ ਤਾਜੀ ਮੈਂ 18 20 ਕਿਲੋ ਦੁੱਧ ਦਿੰਦੀ ਹੈ, ਤੋਕੜੇ ਬਾਈ 10 ਕਿਲੋ ਦੁੱਧ ਉਹ ਹੀ ਦੇ ਸਕਦੀ ਜਿਹਦੇ ਕੋਲ ਦਮ ਹੋਵੇ, ਜਿਹੜੀ ਗੱਲ ਕਰਨੀ।
ਲਓ ਜੀ, ਵੇਖੋ ਜੀ, ਬਾਕੀ ਅਡਰ ਦੀ ਕੁਆਲਿਟੀ, ਥਾਂ ਦੀ ਕੁਆਲਿਟੀ ਬਹੁਤ ਚੰਗੀ ਆ, ਮੋਟਾ ਮੋਟਾ ਥਾਂ ਤੇ ਬਾਕੀ 5 ਮਹੀਨੇ ਦੀ ਗੱਭਣ ਆ ਤੇ ਪਿੱਠ ਪੂਰੇ ਦੀ ਬਹੁਤ ਚੰਗੀ ਆ ਤੇ ਮੁੱਲ ਵੀ ਬਾਈ ਕੋਈ ਜਾਇਜ਼ ਹੀ ਹੋਣਾ ਵਾ।
ਹਾਂਜੀ।
ਚੱਕ ਘੁਮਾ ਦੇ, ਘੁਮਾ ਦੇ ਬਾਈ ਓਏ। ਬਿਲਕੁਲ ਜੈਡ ਬਲੈਕ ਆ ਗਈ ਜੀ। ਇਹ 10 ਕਿਲੋ ਬਾਈ ਜੀ ਤਿਆਰ ਹੈ ਬਿਲਕੁਲ,
10 ਕਿਲੋ ਰੈਡੀ ਤਿਆਰ ਹੈ ਬਾਈ, ਜਿਹੜੀ ਦੁੱਧ 10 ਕਿਲੋ ਦਾ 9 ਕਿਲੋ ਦੀ ਓਟ ਦਵਾਂਗੇ। ਇੱਕ ਹੱਡੀ ਵਾਲੀ ਚੈਂਪੀਅਨ ਝੋਟੀ ਆ ਬਾਈ, ਜਿਹੜੀ ਗੱਲ ਕਰਨ ਵਾਲੀ ਹੈ।
9 ਕਿਲੋ ਦੀ ਆਰਡਰ। ਲਓ ਜੀ, ਵੇਖੋ ਜੀ, ਮੁੱਲ ਫਿਰ ਜੀ ਵੀਰਾ
ਮੁੱਲ ਬਾਈ ਇਹਦਾ ਝੋਟੀ ਦਾ ਮਾਨੀ 1,05,000 ਦੀ ਦੇ ਦਾਂਗੇ ਬਾਈ ਜੀ, 1.5 ਦੀ ਦੇ ਦਾਂਗੇ ਬਾਈ, ਕਰ ਦਾਂਗੇ 1000 2000 ਦਾ ਵੀਰ ਮਾਨਤਾਨ ਕਰ ਦਾਂਗੇ, ਦੇ ਦਾਂਗੇ ਪੂਰੇ ਲੱਖ ਦੀ ਦੇ ਦਾਂਗੇ ਵੀਰੇ।
1.5 ਦੀ ਕੋ ਹੋ ਜੀ ਛੋਟ ਛੱਪਾ ਮੈਂ ਪੂਰੇ ਦੀ ਜਾਂਦੀ ਏ। ਲਓ ਜੀ, ਲੱਖ ਦੀ ਝੋਟੀ ਆ ਗਈ ਜੀ, ਟੌਪ ਕਲਾਸ, ਬਿਲਕੁਲ ਜੈਡ ਬਲੈਕ ਆ ਗਈ ਜੀ, ਲੱਖ ਦੀ ਝੋਟੀ ਆ ਗਈ, 5 ਮਹੀਨੇ ਦੀ ਗੱਭਣ।
ਹਾਂਜੀ ਜੀ। ਹਾਂਜੀ ਜੀ।
ਲਓ ਜੀ, ਅੱਗੇ ਆ ਗਈ ਬਾਈ ਜੀ।
ਇਹ ਝੋਟੀ ਦਾ ਭਾਈ ਪਹਿਲਾਂ ਕੱਟੀ ਨੇ ਬਾਈ ਦੁੱਧ ਖਰਕੀ ਨੇ ਕੱਢਿਆ 18 ਕਿਲੋ ਦੁੱਧ। ਇਹ ਹਿਸਾਬ ਤੋਂ ਕੱਟੀ ਲਈ, ਚਾਰ ਦੰਦ ਆ ਦੀਆਂ ਵੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਇਹ ਨਾ ਭਾਈ ਆਪਣਾ ਮਿੱਤਰ ਹੀ ਇੱਥੇ ਅੰਮ੍ਰਿਤਸਰ ਲੱਗੇ ਭਾਈ, ਇਹ DIG ਦੀਆਂ।
ਲਓ ਜੀ। ਹਾਂਜੀ। ਹਾਂਜੀ ਬਾਈ ਜੀ।
ਤੇ ਉਹਨਾਂ ਨੂੰ ਇਹ ਝੋਟੀ ਆਪਾਂ ਸੇਲ ਕਰਤੀ, ਹੁਣ ਦੇਤੀ ਦਿੱਤੀ।
ਇਹ ਕਰਤੀ ਆ।
ਹਾਂ, ਇਹ ਦੇਤੀ ਬਾਈ ਜਿਹੜੀ ਗੱਲ ਕਰਨ ਵਾਲੀ।
ਲਓ ਜੀ, ਝੋਟੀ ਸੇਲ ਕਰਤੀ ਆ। ਤੇ ਬਾਕੀ ਇੱਕ ਵਾਰੀ ਜਗਦੀਪ ਖੋਲ ਕੇ ਤੋਰ ਦੇ।
ਹਾਂਜੀ ਜੀ।
ਚਲੋ।
ਉਹਨਾਂ ਨੇ ਭਾਈ ਉਹਨਾਂ ਨੇ ਸਾਡੇ ਕੋਲ ਪਹਿਲੀ ਵਾਰੀ ਲਈ ਹੈ ਭਾਈ ਝੋਟੀ ਦਦੀਆਂ।
ਹਾਂਜੀ।
ਤੇ ਮੰਨ ਲਾ ਵੀ ਉਹ ਕਹਿੰਦੇ ਵੀ ਜਿਹੜੀ ਮਰਜ਼ੀ ਝੋਟੀ ਚੜਾ ਕੇ ਲਾ ਦਿਓ, ਖੁੱਲੇ ਤੋਰਿਓ ਮੈਂ ਮੈਂ ਨਾ ਵੀ ਭਾਈ ਜੇ ਮੈਂ ਬੜੇ ਮਾਨਤਾ ਨਾਲ ਭਾਈ ਨੇ ਫੋਨ ਕੀਤਾ ਜੀ, ਆਪਾਂ ਜਿਹੜੀ ਵੀ ਘਲਾਵਾਂਗੇ ਭਾਈ ਹੀਰਾ ਹੀ ਘਲਾਵਾਂਗੇ।
ਮੈਂ ਚੈਂਪੀਅਨ ਹੀ ਭੇਜਣੀ ਉਹਨਾਂ ਨੂੰ।
ਸਿਰ ਤੋਂ ਲੈ ਕੇ ਚੈਂਪੀਅਨ ਝੋਟੀ ਆ ਭਾਈ ਪੈਰਾਂ ਤੱਕ
ਹੀਰਾ, ਬਾਕੀ ਲਓ ਜੀ, ਸਿੰਗ ਦੀ ਕੁਆਲਿਟੀ ਰੁਪਈਆ ਨਹੀਂ ਲੰਘਦਾ ਸਿੰਗ 'ਚ। ਤੇ ਬਾਕੀ ਟੌਪ ਕਲਾਸ ਬਿਲਕੁਲ ਜੈਡ ਬਲੈਕ ਝੋਟੀ।
ਹਾਂਜੀ ਹਾਂਜੀ ਭਾਈ। ਹਾਂਜੀ ਹਾਂਜੀ।
ਤੇ ਗੱਭਣੇ ਜੀ ਦੂਜੀ?
ਇਹ ਗੱਬਣ ਭਾਈ ਹਲੀ ਕੱਚੀ ਇੱਕ ਹਫ਼ਤਾ ਝੋਟੀ ਦੀ ਹੈ।
ਲਓ ਜੀ, ਇੱਕ ਹਫ਼ਤਾ। ਘੁਮਾ ਦੇ ਬਾਈ, ਘੁਮਾ ਦੇ। ਤੇ ਬਾਕੀ ਸੇਲ ਹੋ ਗਈ ਆ, ਬਾਈ ਜੀ ਨਹੀਂ ਆਂਦੇ ਆ। ਤੇ ਬਾਕੀ ਜਿਹੜੀ ਝੋਟੀ ਦੀ ਅੰਤ ਕੋਈ ਨਹੀਂ ਆ। ਤੇ ਬਾਕੀ ਇਹ ਵੀ ਬਿਲਕੁਲ ਜੈਡ ਬਲੈਕ ਤੇ ਸਿੰਗ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਬਾਕੀ ਬਰੀਕੀਆਂ ਬਰੂਕੀਆਂ ਬਹੁਤ ਆ ਝੋਟੀ ਦੀਆਂ। ਤੇ ਇਹ ਕਰਤੀ ਹੈ ਫਿਰ ਸੇਲ ਜੀ?
ਹਾਂ ਭਾਈ, ਇਹ ਝੋਟੀ ਸੇਲ ਹੋ ਗਈ ਜੀ ਭਾਈ ਦੀ। ਬਾਕੀ ਠੰਡੀ ਦਾ ਭਾਈ ਅੰਤਰ ਕੋਈ ਨਹੀਂ ਆ।
ਚਲੋ ਜੀ ਫਿਰ। ਲਓ ਜੀ।
ਇਹਨੇ ਕੱਟੀ ਐਦਾਂ ਹੀ ਥਾਪੀ ਮਾਰ ਕੇ ਜਾਵਾਂ ਥੱਲੇ ਬਹਿ ਜਾਓ, ਇੰਨੀ ਠੰਡੀ ਠੰਡੀ ਭਾਈ ਜਿਹੜੀ ਗੱਲ ਕਰਨੀ।
ਹਾਂਜੀ। ਲਓ ਜੀ, ਠੰਡੀ ਸੀਲ ਆ ਗਈ ਤੇ ਨੋਕ ਵਾਲਾ ਥਣ ਆ ਗਿਆ ਤੇ ਬਿਲਕੁਲ ਜਿਹੜੀ ਬਾਡੀ ਬੂਡੀ ਬਿਲਕੁਲ ਐ ਜਿਹਨੂੰ ਪ੍ਰੋਪਰ ਫੁੱਲ ਸਾਈਜ਼ ਕਹਿੰਦੇ ਆ।
ਹਾਂਜੀ ਜੀ। ਹਾਂਜੀ ਹਾਂਜੀ ਜੀ।
ਤੇ ਫਿਰ ਮੁੱਲ ਮਾਲ ਜੀ ਫਿਰ ਦੇਤੀ ਫਿਰ ਸੇਲ?
ਮੁੱਲ ਭਾਈ ਆਪਾਂ ਜਾਇਜ਼ ਆਪਾਂ ਕਮਾਈ ਕਰਕੇ ਉਹਨਾਂ ਨੂੰ ਦੇਤੀ, ਜਿਹੜੀ ਗੱਲ ਕਰਨ ਵਾਲੀ ਮਤਲਬ ਵੀ ਮਾਣ ਹੀ ਕੀਤਾ ਭਾਈ ਕਮਾਈ ਕਮੂਈ ਦੇ ਵਿੱਚ ਕੀ ਕੀ ਕਰਦੇ ਜਿਹੜੀ।
ਮਾਣ ਕੀਤਾ ਪੂਰਾ ਫੁੱਲ। ਚਲੋ ਮਾਣ ਜੀ।
ਹਾਂਜੀ ਹਾਂਜੀ।
ਬਾਕੀ ਅੱਗੇ ਆ ਗਈ ਚੈਂਪੀਅਨ।
ਅੱਗੇ ਭਾਈ 4x4 ਜਿੱਦਾਂ ਕਹਿੰਦੇ ਨਾ ਭਾਈ ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ, 4x4।
ਤੇ ਭਾਈ ਦੂਜਾ ਸੂਆ ਝੋਟੀ ਆ।
ਲਓ ਜੀ।
ਪਹਿਲਾਂ ਝੋਟੀ ਨੇ ਲਾਈਵ ਮੈਂ ਬੰਬਾਲੀ ਮਾਰੇ ਹਰਿਆਣੇ ਦੇ ਵਿੱਚ ਚੱਲੀ ਭਾਈ, 20 ਕਿਲੋ ਤੋਂ 22 ਕਿਲੋ ਲਾਈਵ ਚੱਲੀ ਵਜੇ ਆ। ਤੇ ਐਰਕਾਂ ਦੂਜਾ ਸੂਆ, ਪ੍ਰਮਾਤਮਾ ਸੁੱਖ ਰੱਖੇ, ਐਰਕਾਂ ਵੇਖੋ ਇਹ 25 ਦੇਵੇ, 24 ਕੋਈ ਕਿਲੋ ਦੇਵੇ।
ਲਓ ਜੀ।
ਇਹ ਵਾਲੀ ਗੱਭਣ ਝੋਟੀ ਆ।
ਹਾਂਜੀ। ਲਓ ਜੀ
ਬਾਕੀ ਸਭ ਤੋਂ ਖਾਸ ਹੁੰਦੀ ਆ, ਮੰਨ ਲਾ ਸੂਈ ਸਵਾਈ ਯਾਰ, ਇਹ ਵਪਾਰੀ ਨੇ ਕੀ ਪਤਾ ਸਵੇਰ ਦੀ ਕਿੰਨੇ ਵਜੇ ਦੀ ਚੋਈ ਆ।
ਹਾਂਜੀ।
ਇਹ ਵੇਖੋ ਭਾਈ ਗੱਭਣ ਮੈਂ ਹਾਲੀ ਦੀਆਂ ਤੇ ਪਰਮਾਤਮਾ ਨੇ ਹਾਲੀ ਇੱਕ ਹਫਤਾ ਕੱਚੀ ਆ, ਇਹਦੇ ਕੋਲ ਲੇਵਾ ਤੁਰਨਾ ਵੀ ਔਖਾ ਹੋ ਜੂ, ਜਿਹੜੀ ਗੱਲ ਕਰਨ ਵਾਲੀ ਜੀ।
ਹਾਂਜੀ। ਚੈਂਪੀਅਨ। ਮੈਂ ਨਾ ਜਿਹਦੀ ਰੇਤ ਪਾਉਣੀ ਪਊ ਥੱਲੇ ਝੋਟੀ ਦੇ।
ਤੇ ਤੋਰਿਓ ਭਾਈ ਜਿਹੜੀ ਗੱਲ ਕਰਨ ਵਾਲੀ ਆ।
ਲਓ ਜੀ, ਟੌਪ ਕਲਾਸ ਜਿਹਨਾਂ ਦੇ ਬਾਕੀ ਬਿੰਦੀਆਂ ਵਾਲਾ ਚੱਡਾ ਆ ਗਿਆ ਇਹਨੂੰ।
ਮੈਂ ਨਾ ਪਰ ਔਖਾ ਹੋ ਜੂ ਭਾਜੀ, ਹਾਲੀ ਹਫਤਾ ਕੱਚੀ ਵਾਲੀ ਜਿਹੜੀ ਗੱਲ ਕਰਨ ਵਾਲੀ ਆ।
ਤੇ ਜਿਹੜਾ ਤੁਰਨਾ ਉਹ ਵੀ ਔਖਾ ਹੈ।
ਪਰਮਾਤਮਾ ਦੀ ਮਿਹਰ ਨਾਲ ਭਾਜੀ ਵੇਖੋ ਪਹਿਲਾਂ ਨੇ 20 ਕਿਲੋ ਦੁੱਧ ਕੱਢਿਆ, ਐਰਕਾਂ ਵੇਖੋ ਉਮੀਦ ਰੱਖਦੇ ਆ ਬਈ 24 ਦੇਵੇ, 25 ਦੇਵੇ।
ਲਓ ਜੀ।
ਤੇ ਸੂਣ ਤੋਂ ਬਾਅਦ 'ਚ ਬਈ ਪਤਾ ਲੱਗੂਗਾ। ਬਾਕੀ ਜਿੰਨੇ ਵੀ ਹੈਗੇ ਸਿਰ ਤੋਂ ਰਹਿ ਕੇ ਮੰਨ ਲਾ ਫੁੱਲ ਸਾਈਜ਼ ਆ ਝੋਟੀ ਦੇ।
ਫੁੱਲ ਸਾਈਜ਼ ਜਿਹਨੂੰ ਜੈਡ ਬਲੈਕ ਤੇ ਬਿਲਕੁਲ ਪ੍ਰੋਪਰ ਜਿਹੜੀ ਝੋਟੀ ਆ ਤੁਹਾਨੂੰ ਦਿਖਾਤੀ ਆ ਤੋਰ ਕੇ।
ਹਾਂ
ਬਿਲਕੁਲ ਮਤਲਬ ਇੱਕ ਹਫਤਾ ਬਾਈ ਜਾਂਦਾ ਕੱਚੀ ਆ।
ਹਾਂ ਹਾਂ।
ਤੇ ਮਤਲਬ ਝੋਟੀ ਕੋ ਤੁਰਨਾ ਵੀ ਔਖਾ ਹੋ ਜਾਏਗਾ ਬਾਈ ਜਦੋਂ ਮਤਲਬ ਬਿਲਕੁਲ ਐ ਪੂਰੀ
ਮੰਨ ਲਾ ਜੀ ਚਾਰੇ ਥਣ ਫਲੀਆਂ ਕੋ ਬਾਈ ਇੱਕੋ ਜਿੱਕੇ ਤੇ
ਇੱਕੋ ਜੇ। ਤੇ ਬਾਕੀ ਜਗਦੀਪ ਸ਼ਹਿਦ ਹੀ ਆਉਂਦੇ ਹੋਣਾ ਇਹਦੇ।
ਹਾਂਜੀ, ਚੌਂ ਥਣਾਂ ਦੇ ਬਾਈ ਸ਼ਹਿਦ ਹੀ ਆਈ ਜਾਂਦਾ ਜਿਹੜੀ ਗੱਲ ਕਰਨ ਵਾਲੀ।
ਘੁਮਾ ਦੇ, ਘੁਮਾ ਦੇ ਬਾਈ, ਘੁਮਾ ਦੇ, ਘੁਮਾ ਦੇ।
ਹਾਂਜੀ
ਜੈਡ ਬਲੈਕ ਝੋਟੀ ਹੈਗੀ। ਤੇ ਜੇ ਪਿੱਠ ਪੁੜੇ ਦੀ ਗੱਲ ਕਰ ਲਈਏ ਤੇ ਬਿਲਕੁਲ ਪਿੱਠ ਪੁੜਾ ਬਿਲਕੁਲ 4 ਫੁੱਟ ਚੌੜਾ ਅੱਗੇ।
ਹਾਂਜੀ ਹਾਂਜੀ
ਤੇ ਬਾਕੀ ਜਿਹੜੀ ਲੰਥ ਲੁੰਥ ਹੈ, ਹਾਈਟ ਫੁੱਲ ਸਾਈਜ਼ ਨੂੰ ਕਹਿ ਦਿੰਦੇ ਆ। ਤੇ ਚਲੋ ਜੀ, ਅਟਰਲੀ ਕੁਆਲਿਟੀ ਵਾਲੀ ਇੱਕ ਹਫਤਾ ਕੱਚੀ ਆ ਬਾਈ ਜਾਂਦਾ।
ਹਾਂਜੀ ਹਾਂਜੀ।
ਤੇ ਹਫ਼ਤੇ ਤੱਕ ਬਾਈ ਜੀ ਸੂਪੇਗੀ ਹਨਾ?
ਇੱਕ ਹਫ਼ਤੇ ਤੱਕ ਸੂਪੂਗੀ, ਪਰ ਚਲੋ ਪਰਮਾਤਮਾ ਸੁੱਖ ਰੱਖੇ।
ਹਾਂਜੀ।
ਮੰਨ ਲਓ ਚੌਂ ਪੰਜਾਂ ਦਿਨਾਂ ਥੱਲੇ ਕਰਮਾਂ ਵਾਲੀ ਦੇ ਥੱਲੇ ਰੇਤਾ ਪਹਿਲੇ ਪਾਉਣੀ ਪਊਗੀ ਭਾਈ, ਜਿਹੜੀ ਗੱਲ ਕਰਨ ਵਾਲੀ।
ਪਾਉਣੀ ਪਊਗੀ, ਪਾਉਣੀ ਪਊਗੀ ਬਾਈ ਜੀ।
ਹਾਂਜੀ
ਬਾਕੀ ਝੋਟੀ ਜਿਹੜੀ ਫੁੱਲ ਸਾਈਜ਼ ਆ।
ਹਾਂਜੀ। ਇੱਧਰ ਭਾਈ ਸਿਰ ਪੂਰਾ ਕੀਤਾ ਘੁਮਾਓ ਇਹਨੂੰ ਕੱਢ ਲਿਓ।
ਲੈ ਜਾ ਸਮਾ। ਲਓ ਜੀ, ਅਕਾਲ ਪਛਾੜ ਵੀ ਦਿਖਾ ਦਿੰਦੇ ਆ ਤੇ ਬਾਕੀ ਜਿਹੜਾ ਆਪਾਂ ਅੱਗੋਂ ਬਿਲਕੁਲ ਤੁਹਾਨੂੰ ਦਿਖਾ ਦਿੰਦੇ, ਜੈਡ ਬਲੈਕ ਹੈਗੀ ਆ ਤੇ ਬਿਲਕੁਲ ਟੌਪ ਕਲਾਸ ਝੋਟੀ ਜਿਹਨੂੰ ਕਹਿੰਦੇ ਆ, ਫੁੱਲ ਸਾਈਜ਼।
ਹਾਂਜੀ ਹਾਂਜੀ।
ਹਾਂ, ਜਾਂਦੇ ਬਾਈ ਜਾਂਦੇ।
ਚਾਵੀ ਹੈ।
ਦੇਖੋ ਜੀ, ਗਾੜ ਪਛਾੜ ਦੀ ਬਿਲਕੁਲ ਬਰਾਬਰ ਆ ਤੇ 20 ਕਿਲੋ ਬਾਈਆਂ ਦਾ ਚਵਾ ਗਈ ਤੇ ਐਤਕਾਂ 20 ਤੋਂ ਪਲੱਸ 23 24 ਕਿਲੋ ਚਵਾ ਜਾਏਗੀ ਦੁੱਧ।
ਹਾਂਜੀ ਹਾਂਜੀ।
ਤੇ ਬਾਕੀ ਫਿਰ ਜਗਦੀਪ ਮੁੱਲ ਇਹਦਾ?
ਮੁੱਲ ਭਾਈ ਇਹਦਾ ਫੋਨ ਤੇ ਕਰਾਂਗੇ, ਜਾਇਜ਼ ਰੇਟ ਕਰਕੇ ਦਵਾਂਗੇ, ਕੋਈ ਜ਼ਿਆਦਾ ਮੁੱਲ ਨਹੀਂ ਕਰਾਂਗੇ।
ਹਾਂਜੀ।
ਤੇ ਜੋ ਮੰਨ ਲਾ ਲਈ ਮਾਰਕੀਟ ਤੋਂ ਭਾਈ ਕੋਈ 10-20 ਹਜ਼ਾਰ ਰੁਪਇਆ ਕਮਾ ਕੇ ਕੋਈ ਆਪਾਂ ਤੇ ਦੇਣੀ ਹੈ, ਜਿਹੜੀ ਗੱਲ ਕਰਨ ਵਾਲੀ ਹੈ।
ਨਹੀਂ ਨਹੀਂ, ਉਹ ਮੰਨਣ ਵਾਲੀ ਗੱਲ।
ਤੇ ਆਪਾਂ ਗੱਭਣ ਝੋਟੀ ਆ ਬਈ, ਵੇਖੋ ਭਾਈ, ਤੇ ਜੇ ਆਪਾਂ ਹੁਣ ਮੁੱਲ ਮੰਨ ਲਾ ਇਦਾਂ ਨੰਗਾ ਕਰ ਦਈਏ ਨਾ ਪਰਮਾਤਮਾ ਦੀ ਘੜੀ ਨੂੰ, ਤੇ ਫੇਰ ਭਾਈ ਸੂ ਕੇ ਪਤਾ ਨਹੀਂ ਆ।
ਲਓ ਜੀ। ਹਾਂਜੀ।
ਵੇਖੋ ਭਾਈ, ਇੱਧਰ ਵੇਖੋ ਜਿੱਦਾਂ ਗਾਈਆਂ ਨੂੰ ਪੋਲੀ ਪਈ ਪਈ ਲੇਵੇ ਦੀ, ਜਿਹੜੀ ਗੱਲ ਕਰਨ ਵਾਲੀ ਹੈ।
ਲਓ ਜੀ, ਪੋਲੀ ਪਈ ਹੈ ਇਹਦੇ, ਮਤਲਬ ਜਦੋਂ ਪੂਰੀ ਫੁੱਲ ਤਿਆਰ ਇੱਕ ਹਫ਼ਤੇ ਨੂੰ, ਮਤਲਬ ਇੱਕ ਹਫ਼ਤਾ ਕੱਚੀ ਆ ਤੇ ਟੌਪ ਕਲਾਸ ਝੋਟੀ ਜਿਹਨੂੰ ਕਹਿੰਦੇ 4x4।
ਹਾਂਜੀ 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 ਹਾਂਜੀ। ਤੇ ਬਾਕੀ ਇਹਦਾ ਮੁੱਲ ਭਾਈ ਆਪਾਂ ਮੰਨ ਲਾ ਵੀਡੀਓ ਤੇ ਕਰਾਂਗੇ ਬਈ, ਜਿਹੜੀ ਗੱਲ ਕਰਨ ਵਾਲੀ ਹੈ।
ਫੋਨ ਤੇ ਕਰਨਾ ਤੇ ਜਾਇਜ਼ ਹੀ ਆ ਨਾ ਬਾਈ ਜੀ?
ਫੋਨ ਤੇ ਕਰਾਂਗੇ, ਜਾਇਜ਼ ਮੁੱਲ ਕਰਾਂਗੇ ਬਾਈ ਜੀ। ਨਹੀਂ, ਜਾਇਜ਼ ਜਾਇਜ਼ ਕਰਾਂਗੇ ਵੀਰੇ ਜੀ, ਜਿਹੜੀ ਗੱਲ।
ਪੱਕੀ ਗੱਲ ਹੈ ਬਾਈ ਜੀ? ਲਓ ਜੀ, ਜਾਇਜ਼ ਮੁੱਲ ਦੀ ਝੋਟੀ। ਬਾਕੀ ਮਿਲਕ ਪੁਆਇੰਟ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ 24 ਕਿਲੋ ਦੁੱਧ ਚਵਾ ਜਾਏਗੀ ਬਾਈ ਕਹਿੰਦਾ। ਹੋਰ ਬਾਈ ਜੀ ਫਿਰ?
ਹਾਂਜੀ ਹਾਂਜੀ। ਵਧੀਆ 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 ਵੀਰ ਜੀ, ਵਧੀਆ।
ਹੋਰ ਠੀਕ ਠਾਕ ਬਾਈ ਜੀ?
ਬਾਹਰ ਚੜ੍ਹਦੀ ਕਲਾ ਪਰਮਾਤਮਾ ਦੀ ਮਿਹਰ ਨਾਲ ਵੀਰੇ। ਮਈਆਂ ਦੇ ਸਵੇਰੇ ਸੁੱਖ ਨਾਲ ਆਪਣੇ ਕੋਲ 10 11 ਝੋਟੀਆਂ ਸੀ, ਤੇ ਚਲੋ ਐਦਾਂ ਫਿਰ ਗਾਹਕ ਜਿਹੜਾ ਹੈ ਵੀ ਭਰਾ ਮੋੜੇ ਨਹੀਂ ਜਾਂਦਾ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ।
ਤੇ ਬਾਕੀ ਥੋੜੇ ਦਿਨਾਂ ਦਾ ਅੰਦਰ ਅੰਦਰ ਹੀ ਮਤਲਬ 20 ਮਈਆਂ ਦਾ ਲੋਡ ਫੇਰ ਲੈ ਕੇ ਆਵਾਂਗੇ, ਜਿਹੜੀ ਗੱਲ ਕਰਾਂਗੇ।
ਹਾਂਜੀ ਹਾਂਜੀ। ਲਿਆਓ ਲਿਆਓ ਜੀ, ਟੌਪ ਕਲਾਸ ਝੋਟੀਆਂ ਜਿਹੜੀਆਂ ਮਤਲਬ।
ਮਤਲਬ ਜਿੰਨੀਆਂ ਵੀ ਲੈ ਕੇ ਆਈ ਦੀਆਂ ਭਾਈ ਆਪਣੇ ਵੱਲੋਂ ਸਿਰ ਤੋਂ ਲੈ ਕੇ ਪੈਰਾਂ ਤੱਕ ਜਿੰਨੀਆਂ ਲਈ ਟੌਪ ਕਲਾਸ ਲਈ ਲੈ ਕੇ ਆਈ ਦੀਆਂ ਬਾਈ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਹਾਂਜੀ।
ਹੋਰ ਬਾਈ ਜੀ?
ਵਧੀਆ ਵਧੀਆ ਵੀਰ ਜੀ।
ਤੇ ਐਡਰੈਸ ਦੱਸ ਦੇ, ਨੰਬਰ ਦੱਸ ਦੇ ਵੀਰ।
ਐਡਰੈਸ ਵੀਰ ਜੀ ਦੂਜੇ ਦਾ ਸ਼ੁਭ ਨਾਮ ਜਗਦੀਪ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ ਤੇ ਨੇੜੇ ਫਤਿਹਗੜ੍ਹ ਚੂੜੀਆਂ 5 ਕਿਲੋਮੀਟਰ ਪੈਂਦਾ ਜੇ, ਅੰਮ੍ਰਿਤਸਰ ਇੱਥੋਂ 30-35 ਕਿਲੋਮੀਟਰ ਪੈਂਦਾ, ਬਟਾਲਾ 20-22 ਕਿਲੋਮੀਟਰ ਪੈਂਦਾ ਜੀ ਵੀਰ ਜੀ।
ਹਾਂਜੀ ਹਾਂਜੀ। ਹਾਂਜੀ ਬਾਈ ਜੀ। ਹਾਂਜੀ। ਹਾਂਜੀ ਹਾਂਜੀ ਬਾਈ ਜੀ।
ਤੇ 9876615127 ਜੇ ਫੋਨ ਨੰਬਰ ਜੇ ਦੀਆਂ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਤੇ ਬਾਕੀ ਠੀਕ ਹੈ ਵੀਰ ਜੀ, ਸਾਰਿਆਂ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ ਸਰ।